ਘਰ 'ਚ ਪੁੱਤਰ ਨੇ ਜਨਮ ਲੈ ਲਿਆ, ਖੁਸ਼ੀਆਂ ਚੜ੍ਹ ਗਈਆਂ। ਆਖੋ ਸਤਨਾਮ।
ਵਾਹਿਗੁਰੂ ਜੀ।
ਜਿਹੜੇ ਘਰ 'ਚ 30 ਸਾਲ ਤੋਂ ਖੁਸ਼ੀ ਦਾ ਮੂੰਹ ਨਹੀਂ ਵੇਖਿਆ ਸੀ, ਉਸ ਘਰ ਵਿੱਚ ਵੀ ਖੁਸ਼ੀ ਆ ਗਈ। ਕਦੋਂ ਆਉਂਦੀ ਹੈ? ਜਦੋਂ ਸਤਿਗੁਰੂ ਗੁਰੂ ਖੁਸ਼ ਹੋ ਜਾਵੇ। ਆਖੋ ਸਤਨਾਮ।
ਵਾਹਿਗੁਰੂ ਜੀ।
ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ। ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ।
ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ। ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ।
ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ। ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ।
ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ। ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ।
ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ। ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ।
ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ। ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ।
ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ। ਖੁਸ਼ੀਆਂ ਨਸੀਬ ਉਦੋਂ ਹੁੰਦੀਆਂ, ਹੁੰਦੇ ਨੇ ਦਿਆਲ ਸੱਚੇ ਪਾਤਸ਼ਾਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ
ਸਤਿਗੁਰ ਨਜ਼ਰ ਕਰੇ।
ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ
ਸ਼ੀਤਲ ਹੋਏ।